5-5 ਸਾਲ ਦੀ ਕੈਦ ਅਤੇ 2 ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਤਤਕਾਲੀ ਥਾਣੇਦਾਰ ਰਮਨ ਕੁਮਾਰ ਨੂੰ ਵਾਧੂ 3 ਸਾਲ, ਭਾਵ ਕੁੱਲ 8 ਸਾਲ ਦੀ ਸਜ਼ਾ ਸੁਣਾਈ ਹੈ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪੈਸੇ ਦੀ ਭੁੱਖ ਅਕਸਰ ਰੱਜਿਆ ਹੋਇਆਂ ਕੋਲੋਂ ਵੀ ਉਹ ਕੁਝ ਕਰਵਾ ਦਿੰਦੀ ਹੈ ਕਿ ਅੰਤ ਪਛਤਾਵਾ ਹੀ ਪੱਲੇ ਪੈਂਦਾ ਹੈ। ਸ਼ਾਇਦ ਇਹੋ ਕੁਝ ਇਸ ਵੇਲੇ Moga sex scandal ਵਿੱਚ ਦੋਸ਼ੀ ਠਹਿਰਾਏ ਗਏ ਚਾਰ ਪੁਲਿਸ ਅਧਿਕਾਰੀ ਅਤੇ ਉਹਨਾਂ ਦੇ ਪਰਿਵਾਰ ਵੀ ਮਹਿਸੂਸ ਕਰ ਰਹੇ ਹੋਣਗੇ। ਇਨਸਾਨ ਕਿੱਥੋਂ ਤੱਕ ਡਿੱਗ ਸਕਦਾ ਹੈ, ਪੁਲਿਸ ਕਿੰਨੀ ਕਰਪਟ ਹੋ ਸਕਦੀ ਹੈ, ਇਹ ਇਸ ਕੇਸ ਤੋਂ ਪਤਾ ਚੱਲਦਾ ਹੈ। ਦੋਸਤੋ, 7 ਅਪ੍ਰੈਲ 2025 ਨੂੰ ਮੋਹਾਲੀ ਦੀ ਸੀਬੀਆਈ ਕੋਰਟ ਨੇ Moga sex scandal ਵਿੱਚ ਚਾਰ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਮੰਨਦੇ ਹੋਏ 5-5 ਸਾਲ ਦੀ ਸਜ਼ਾ ਸੁਣਾਈ ਹੈ। 3 ਅਤੇ 2.5 ਲੱਖ ਦਾ ਜੁਰਮਾਨਾ ਵੀ ਦੋਸ਼ੀਆਂ ਦੇ ਉੱਪਰ ਲਗਾਇਆ ਗਿਆ ਹੈ। ਆਖਰ ਕੀ ਸੀ ਇਹ ਮਾਮਲਾ Moga sex scandal? ਅੱਜ ਇਸ ਦੀ ਸਟੋਰੀ ਜਾਣਦੇ ਹਾਂ ਕਿ ਕਿਵੇਂ ਕਰਪਟ ਅਤੇ ਬੇਲਗਾਮ ਪੁਲਿਸ ਅਧਿਕਾਰੀ ਆਮ ਜਨਤਾ ਦਾ ਕਚੂਮਰ ਕੱਢ ਦਿੰਦੇ ਹਨ। ਇਸ ਸਟੋਰੀ ਤੋਂ ਤੁਸੀਂ ਜਾਣ ਜਾਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਦੋਸਤੋ, ਚੰਗੇ ਅਤੇ ਮਾੜੇ ਅਨਸਰ ਹਰ ਥਾਂ ਹੀ ਹੁੰਦੇ ਹਨ, ਇੰਜ ਹੀ ਪੁਲਿਸ ਮਹਿਕਮੇ ਨਾਲ ਵੀ ਹੈ। ਇਹਨਾਂ ਭ੍ਰਿਸ਼ਟ ਪੁਲਿਸ ਅਫਸਰਾਂ ਖਿਲਾਫ ਜਾਂਚ ਕਰਨ ਵਾਲੇ ਵੀ ਤਾਂ ਅਧਿਕਾਰੀ, ਉਹ ਵੀ ਤਾਂ ਪੰਜਾਬ ਪੁਲਿਸ ਦੇ ਹੀ ਅਧਿਕਾਰੀ ਸਨ। ਉਹਨਾਂ ਇਮਾਨਦਾਰ ਜਾਂਬਾਜ਼ ਅਫਸਰਾਂ ਨੇ ਸਿਸਟਮ ਮੂਹਰੇ ਗੋਡੇ ਨਹੀਂ ਟੇਕੇ, ਤਾਂ ਹੀ ਤਾਂ ਅੱਜ ਇਹ ਕੇਸ ਇਸ ਨਤੀਜੇ ਤੱਕ ਪਹੁੰਚਿਆ ਹੈ ਕਿ ਐਸਐਸਪੀ ਅਤੇ ਐਸਪੀ ਰੈਂਕ ਦੇ ਅਫਸਰ ਦੋਸ਼ੀ ਪਾਏ ਗਏ ਹਨ ਅਤੇ ਉਹਨਾਂ ਨੂੰ ਸਜ਼ਾ ਹੋਈ ਹੈ। ਪਰ ਕਿਉਂਕਿ ਪੁਲਿਸ ਕੋਲ ਅਥਾਹ ਪਾਵਰ ਹੁੰਦੀ ਹੈ, ਜਿਸ ਕਰਕੇ ਪੁਲਿਸ ਹੀ ਲੋਕਾਂ ਦੀਆਂ ਨਜ਼ਰਾਂ ਵਿੱਚ ਜ਼ਿਆਦਾ ਰੜਕਦੀ ਹੈ। ਦੋਸਤੋ, ਇਹ ਘਟਨਾ ਵਾਪਰੀ ਸੀ ਮੋਗੇ ਵਿੱਚ। ਪਹਿਲਾਂ ਜੋ ਕੁਝ ਹੋਇਆ ਉਹ ਜਾਣ ਲੈਂਦੇ ਹਾਂ, ਉਸ ਤੋਂ ਬਾਅਦ ਜਾਣਾਂਗੇ ਕਿ ਕੇਸ ਕੀ ਸੀ ਅਤੇ ਕੀ ਕੀ ਇਸ ਕੇਸ ਵਿੱਚ ਹੋਇਆ। ਦੋਸਤੋ, ਇਹ ਮਾਮਲਾ ਲਗਭਗ 18 ਸਾਲ ਪੁਰਾਣਾ ਹੈ। ਸੀਬੀਆਈ ਦੀ ਮੋਹਾਲੀ ਅਦਾਲਤ ਨੇ 29 ਮਾਰਚ 2025 ਨੂੰ ਇਹਨਾਂ ਚਾਰੇ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਠਹਿਰਾ ਦਿੱਤਾ ਸੀ। 7 ਅਪ੍ਰੈਲ ਨੂੰ ਬਸ ਸਜ਼ਾ ਸੁਣਾਈ ਗਈ ਹੈ। ਜੱਜ ਰਕੇਸ਼ ਗੁਪਤਾ ਨੇ ਸਬੂਤਾਂ ਦੇ ਆਧਾਰ ਤੇ ਐਸਐਸਪੀ ਦਵਿੰਦਰ ਸਿੰਘ ਗਰਚਾ ਅਤੇ ਐਸਪੀ ਪੀਐਸ ਸੰਧੂ ਨੂੰ ਪ੍ਰੀਵੈਂਸ਼ਨ ਆਫ ਕਰਪਟ ਐਕਟ ਦੇ ਤਹਿਤ ਦੋਸ਼ੀ ਮੰਨਦੇ ਹੋਏ 2 ਲੱਖ ਜੁਰਮਾਨਾ ਅਤੇ 5-5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਇੰਸਪੈਕਟਰ ਅਮਰਜੀਤ ਸਿੰਘ ਅਤੇ ਇੰਸਪੈਕਟਰ ਰਮਨ ਕੁਮਾਰ ਨੂੰ ਵੀ 6 ਸਾਲ 6 ਮਹੀਨੇ ਦੀ ਸਜ਼ਾ ਅਤੇ 2.5 ਅਤੇ 3 ਲੱਖ ਦਾ ਜੁਰਮਾਨਾ ਵੀ ਲਾਇਆ ਗਿਆ ਹੈ। ਇਸੇ ਕੇਸ ਵਿੱਚ ਦੋਸਤੋ, ਮਰਹੂਮ ਅਕਾਲੀ ਨੇਤਾ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਬਰਜਿੰਦਰ ਸਿੰਘ ਬਰਾੜ ਅਤੇ ਉਹਨਾਂ ਦੇ ਦੋਸਤ ਸੁਖਰਾਜ ਸਿੰਘ ਉਹ ਸਬੂਤਾਂ ਦੀ ਘਾਟ ਕਰਕੇ ਪਹਿਲਾਂ ਹੀ ਬਰੀ ਹੋ ਗਏ ਸਨ। ਤਾਂ ਦੋਸਤੋ, ਇਹ ਸੀ ਇਸ ਮਾਮਲੇ ਦੀ ਤਾਜ਼ਾ ਅਪਡੇਟ। ਹੁਣ ਜਾਣਦੇ ਹਾਂ ਕਿ ਆਖਿਰ ਇਹ ਮਾਮਲਾ ਹੈ ਕੀ ਸੀ। ਦੋਸਤੋ, ਇਸ ਲਈ ਥੋੜ੍ਹਾ ਪਿੱਛੇ ਜਾਣਾ ਪੈਣਾ ਹੈ, ਲਗਭਗ 18 ਕੁ ਸਾਲ ਪਿੱਛੇ, ਸੰਨ 2007 ਵਿੱਚ। ਉਸ ਵੇਲੇ ਦੋਸਤੋ ਪੰਜਾਬ ਵਿੱਚ ਅਕਾਲੀ ਭਾਜਪਾ ਸਰਕਾਰ ਰਾਜ ਕਰ ਰਹੀ ਸੀ। ਉਹੀ ਬਾਦਲ ਸਰਕਾਰ ਜਿਸ ਦੇ ਪੋਸਟਰ ਛਪੇ ਹੁੰਦੇ ਸਨ, ਰਾਜ ਨਹੀਂ ਸੇਵਾ। ਮਾਲਵੇ ਦੇ ਸਿਰਕੱਢ ਨੇਤਾਵਾਂ ਵਿੱਚੋਂ ਇੱਕ ਸਨ ਜਥੇਦਾਰ ਤੋਤਾ ਸਿੰਘ, ਜੋ ਉਸ ਵੇਲੇ ਸਰਕਾਰ ਵਿੱਚ ਸਿੱਖਿਆ ਮੰਤਰੀ ਸਨ। ਉਹਨਾਂ ਦਾ ਹਲਕਾ ਹੀ ਪੈਂਦਾ ਹੈ ਮੋਗਾ, ਜਿੱਥੇ ਇਹ ਘਟਨਾ ਵਾਪਰੀ ਸੀ। ਦੋਸਤੋ, ਦੁਨੀਆ ਦਾ ਸਭ ਤੋਂ ਪੁਰਾਣਾ ਧੰਦਾ ਕਿਹੜਾ ਹੈ, ਜੇ ਇਹ ਪੁੱਛਿਆ ਜਾਵੇ ਤਾਂ ਤੁਸੀਂ ਸੋਚੀਂ ਪੈ ਜਾਵੋਗੇ।
ਜੇ ਦੁਨੀਆ ਦਾ ਸਭ ਤੋਂ ਪੁਰਾਣਾ ਗੰਦਾ ਧੰਦਾ ਕਿਹੜਾ ਹੈ ਤਾਂ ਕੁਝ ਕੁਝ ਤੁਹਾਨੂੰ ਚੇਤੇ ਆਉਣਾ ਸ਼ੁਰੂ ਹੋ ਜਾਵੇਗਾ। ਪੁਰਾਣੇ ਸਮਿਆਂ ਵਿੱਚ ਯੋਜਨਾਬੱਧ ਤਰੀਕੇ ਨਾਲ ਸ਼ਹਿਰਾਂ ਵਿੱਚ ਵੇਸ਼ਿਆਲੇ ਚੱਲਦੇ ਸਨ। ਉੱਥੇ ਵੇਸ਼ਵਾਵਾਂ ਧੰਦਾ ਕਰਦੀਆਂ ਸਨ, ਜਿਸਮ ਫਰੋਸ਼ੀ ਵੀ ਹੁੰਦੀ ਸੀ। ਪਰ ਹੌਲੀ-ਹੌਲੀ ਇਹ ਧੰਦਾ ਸਮਾਜ ਦੀ ਜ਼ਰੂਰਤ, ਇੱਕ ਕਠੋਰ ਸੱਚਾਈ, ਗੰਦੀ ਜ਼ਰੂਰਤ, ਇਹ ਇੱਕ ਟੈਬੂ ਬਣ ਕੇ ਰਹਿ ਗਿਆ। 1947 ਤੋਂ ਪਹਿਲਾਂ ਸ਼ਰੇਆਮ ਚਕਲੇ ਚੱਲਦੇ ਸਨ ਭਾਰਤ ਦੇ ਕਈ ਸਥਾਨਾਂ ਉੱਪਰ। ਦਿੱਲੀ ਦਾ ਜੀਬੀ ਰੋਡ ਇਹੋ ਜਿਹੇ ਕੰਮਾਂ ਲਈ ਅੱਜ ਵੀ ਪ੍ਰਸਿੱਧ ਹੈ, ਜਿੱਥੇ ਸ਼ਰੇਆਮ ਧੰਦਾ ਜਿਸਮ ਫਰੋਸ਼ੀ ਹੁੰਦੀ ਹੈ ਅੱਜ ਵੀ। ਹਾਂਜੀ, ਪਰ ਆਪਣਾ ਪੰਜਾਬ, ਜਿਸ ਨੂੰ ਅਸੀਂ ਬੜੇ ਮਾਣ ਨਾਲ ਗੁਰੂਆਂ ਦੀ ਧਰਤੀ ਕਹਿੰਦੇ ਹਾਂ, ਇੱਥੇ ਅਜਿਹਾ ਕੁਝ ਵੀ ਨਹੀਂ ਹੁੰਦਾ, ਘੱਟੋ ਘੱਟ ਸ਼ਰੇਆਮ ਤਾਂ ਨਹੀਂ। ਦੋਸਤੋ, 1947 ਤੋਂ ਪਹਿਲਾਂ ਲੁਧਿਆਣੇ ਘੰਟਾ ਘਰ ਦੇ ਨੇੜੇ ਜੋ ਮੀਨਾ ਬਾਜ਼ਾਰ ਪੈਂਦਾ ਹੈ, ਉਹ ਇਹੋ ਜਿਹੇ ਕੰਮਾਂ ਲਈ ਹੀ ਪ੍ਰਸਿੱਧ ਸੀ। ਪਰ 1947 ਤੋਂ ਬਾਅਦ ਪੰਜਾਬ ਵਿੱਚ ਵੇਸ਼ਿਆਵਰਿੱਤੀ, ਜਿਸਮ ਫਰੋਸ਼ੀ ਉਹ ਕਿਧਰੇ ਵੀ ਨਹੀਂ ਹੈ। ਕਾਨੂੰਨੀ ਅਤੇ ਸ਼ਰੇਆਮ ਇਹ ਕਿਧਰੇ ਵੀ ਜਾਇਜ਼ ਨਹੀਂ ਹੈ। ਪਰ ਕੀ ਇਹੋ ਸੱਚ ਹੈ ਦੋਸਤੋ? ਸ਼ਾਇਦ ਬਹੁਤ ਸਾਰੇ ਲੋਕ ਇਸ ਸੱਚ ਤੋਂ ਅਣਜਾਣ ਹੋਣੇ ਕਿ ਅੱਜ ਵੀ ਸ਼ਹਿਰਾਂ ਦੇ ਕਈ ਹਿੱਸੇ, ਕੁਝ ਖਾਸ ਹਿੱਸੇ ਇਹੋ ਜਿਹੇ ਕੰਮਾਂ ਲਈ ਬਦਨਾਮ ਹੁੰਦੇ ਹਨ। ਸ਼ਰੇਆਮ ਕੋਠੇ ਤਾਂ ਨਹੀਂ ਚੱਲਦੇ ਦੋਸਤੋ, ਪਰ ਲੁਕਵੇਂ ਤੌਰ 'ਤੇ ਜਿਸਮ ਫਰੋਸ਼ੀ ਦਾ ਧੰਦਾ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਅੱਜ ਵੀ ਚੱਲ ਹੀ ਰਿਹਾ ਹੈ। ਪੁਲਿਸ ਇਹਨਾਂ ਕੋਠਿਆਂ ਦੇ ਉੱਪਰ ਦਬਸ਼ਾ ਮਾਰ ਕੇ ਕਦੀ ਕਦਾਈ ਗ੍ਰਿਫਤਾਰੀ ਵੀ ਕਰਦੀ ਹੈ। ਇਹੋ ਜਿਹਾ ਧੰਦਾ ਹੀ ਚੱਲ ਰਿਹਾ ਸੀ ਦੋਸਤੋ 2007 ਵਿੱਚ ਮੋਗੇ ਵਿੱਚ। ਮੋਗੇ ਵਿੱਚ ਇੰਦੂ ਬਾਲਾ ਨਾਂ ਦੀ ਔਰਤ ਅਤੇ ਉਸ ਦਾ ਪਤੀ, ਜਿਸ ਦਾ ਨਾਂ ਸੀ ਅਜੇ, ਉਹ ਇਹ ਧੰਦਾ ਮੋਗੇ ਵਿੱਚ ਚਲਾ ਰਹੇ ਸਨ। ਗਰਮ ਗੋਸ਼ਤ ਦਾ ਵਪਾਰ। ਕਾਮ ਵਾਸਨਾ ਦੇ ਮਾਰੇ ਹੋਏ ਜਿਸਮਾਂ ਦੇ ਭੁੱਖੇ ਅਯਾਸ਼ ਲੋਕਾਂ ਤੱਕ ਲੜਕੀਆਂ ਔਰਤਾਂ ਪਹੁੰਚਾ ਕੇ ਦੇਹ ਵਪਾਰ ਦਾ ਧੰਦਾ ਕੀਤਾ ਜਾਂਦਾ ਸੀ ਮੋਗੇ ਵਿੱਚ। ਇਸ ਧੰਦੇ ਦਾ ਭਾਂਡਾ ਦੋਸਤੋ ਉਸ ਵੇਲੇ ਫੁੱਟਿਆ ਜਦੋਂ 7 ਅਪ੍ਰੈਲ 2007 ਨੂੰ ਮਨਜੀਤ ਕੌਰ ਨਾਂ ਦੀ ਇੱਕ ਔਰਤ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਕਿ ਉਸ ਤੋਂ ਜ਼ਬਰਦਸਤੀ ਧੰਦਾ ਕਰਵਾਇਆ ਜਾ ਰਿਹਾ ਹੈ। ਪੁਲਿਸ ਕੋਲ ਸ਼ਿਕਾਇਤ ਕੀਤੀ ਗਈ, ਦਬਸ਼ ਮਾਰ ਕੇ ਇੰਦੂ ਬਾਲਾ ਤੇ ਉਸਦੇ ਪਤੀ ਅਜੇ ਉਸ ਨੂੰ ਅਰੈਸਟ ਕਰ ਲਿਆ ਗਿਆ। ਮਨਜੀਤ ਕੌਰ ਨੇ ਸ਼ਿਕਾਇਤ ਉਸ ਵੇਲੇ ਮੋਗੇ ਦੇ ਐਸਐਸਪੀ ਦਵਿੰਦਰ ਸਿੰਘ ਗਰਚਾ ਕੋਲ ਕੀਤੀ ਸੀ। ਕਾਰਵਾਈ ਤਾਂ ਹੋਣੀ ਹੀ ਸੀ। ਐਸਐਸਪੀ ਗਰਚਾ ਨੇ ਅੱਗੇ ਇਨਕੁਆਇਰੀ ਮਾਰਕ ਕਰ ਦਿੱਤੀ ਡੀਐਸਪੀ ਸਿਟੀ ਨੂੰ। ਦੋਸਤੋ, ਇਹ ਮਨਜੀਤ ਕੌਰ ਪਤਾ ਹੈ ਕੌਣ ਸੀ? ਜਿਸ ਕੇਸ ਵਿੱਚ ਇਹਨਾਂ ਪੁਲਿਸ ਅਫਸਰਾਂ ਨੂੰ ਸਜ਼ਾ ਹੋਈ ਹੈ, ਉਸ ਦੀ ਹੀ ਇੱਕ ਵਾਦਾ ਮੁਆਫ ਗਵਾਹ ਮਨਜੀਤ ਕੌਰ। ਦੋਸਤੋ, ਮਨਜੀਤ ਕੌਰ ਇਸ ਕਰਕੇ ਅਹਿਮ ਹੈ ਕਿਉਂਕਿ ਚਾਰਜ ਸ਼ੀਟ ਵਿੱਚ 10 ਲੋਕਾਂ ਵਿੱਚੋਂ ਇਕਲੌਤੀ ਉਹ ਹੀ ਮੁਜਰਮ ਸੀ ਜਿਸ ਦੀ ਮੌਤ ਹੋ ਚੁੱਕੀ ਹੈ। ਦੱਸਦੇ ਹਨ ਕਿ ਉਸ ਦਾ, ਮਨਜੀਤ ਕੌਰ ਦਾ ਅਤੇ ਉਸਦੇ ਪਤੀ ਰਾਜਪ੍ਰੀਤ ਸਿੰਘ ਦਾ ਅਣਪਛਾਤੇ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਉਹ ਫਿਰੋਜ਼ਪੁਰ 'ਚ ਪੈਂਦੇ ਜੀਰੇ ਦੇ ਇੱਕ ਪਿੰਡ ਪੰਡੋਰੀ ਖੱਤਰੀਆਂ ਦੀ ਵਸਨੀਕ ਸੀ। ਦੋਸਤੋ, ਇਸ ਕੇਸ ਵਿੱਚ ਜੋ ਵਾਅਦਾ ਮੁਆਫ ਗਵਾਹ ਬਣੀ ਸੀ ਬੀਬਾ ਮਨਜੀਤ ਕੌਰ, ਇਹ ਪਹਿਲਾਂ ਇੰਦੂ ਬਾਲਾ ਕੋਲ ਹੀ ਦੇਹ ਵਪਾਰ ਦਾ ਕੰਮ ਕਰਦੀ ਹੁੰਦੀ ਸੀ। ਇੰਦੂ ਬਾਲਾ ਨਾਲ ਇਸ ਦਾ ਝਗੜਾ ਪੈਸੇ ਦੇ ਲੈਣ ਦੇਣ ਕਰਕੇ ਹੋਇਆ ਸੀ। ਕਾਰਨ ਇਹ ਸੀ ਕਿ ਇਹ ਉਸਦੇ ਗਾਹਕਾਂ ਤੋਂ ਪੈਸੇ ਤਾਂ ਪੂਰੇ ਵਸੂਲ ਲੈਂਦੀ ਸੀ, ਪਰ ਮਨਜੀਤ ਕੌਰ ਨੂੰ ਘੱਟ ਪੈਸੇ ਦੇ ਦਿੰਦੀ ਸੀ। ਇਹਨਾਂ ਦੀ ਆਪਸ ਵਿੱਚ ਗੱਲ ਇੰਨੀ ਵਿਗੜੀ ਕਿ ਮਨਜੀਤ ਕੌਰ ਇੰਦੂ ਬਾਲਾ ਤੇ ਉਸਦੇ ਪਤੀ ਅਜੇ ਖਿਲਾਫ ਪੁਲਿਸ ਕੋਲ ਚਲੀ ਗਈ, ਉਹ ਵੀ ਸਿੱਧਾ ਐਸਐਸਪੀ ਦਫ਼ਤਰ।
SSP Davinder Singh Garcha ਕੋਲ। SSP Garcha ਨੇ ਉਸ ਦੀ ਸ਼ਿਕਾਇਤ ਸੁਣੀ, ਉਸ ਉੱਪਰ ਕਾਰਵਾਈ ਵੀ ਕੀਤੀ ਅਤੇ ਫਿਰ DSP ਕੋਲ ਫਰਦਰ ਇਨਕੁਆਇਰੀ ਲਈ ਕੇਸ ਭੇਜ ਦਿੱਤਾ। ਇੱਥੇ ਯਾਦ ਰੱਖੋ ਦੋਸਤੋ, ਇਹ SSP Davinder Singh Garcha ਉਹੀ SSP ਹਨ ਮੋਗਾ ਦੇ, ਜਿਨ੍ਹਾਂ ਨੂੰ ਇਸ ਕੇਸ ਵਿੱਚ ਸਜ਼ਾ ਹੋਈ ਹੈ। ਦੋਸਤੋ, CBI ਨੇ ਆਪਣੀ ਚਾਰਜ ਸ਼ੀਟ ਵਿੱਚ ਕੁੱਲ 10 ਮੁਲਜ਼ਮ ਚਾਰਜ ਸ਼ੀਟ ਕੀਤੇ ਸਨ। 4 ਦੋਸ਼ੀ ਠਹਿਰਾਏ ਗਏ ਪੁਲਿਸ ਮੁਲਾਜ਼ਮ, 4 ਦੋਸ਼ੀ ਠਹਿਰਾਏ ਗਏ ਇਹ ਜੋ ਪੁਲਿਸ ਮੁਲਾਜ਼ਮ ਹਨ। ਇਸ ਤੋਂ ਇਲਾਵਾ 2 ਹੋਰ ਮੁਲਾਜ਼ਮ ਜੋ ਸਬੂਤਾਂ ਦੀ ਘਾਟ ਕਰਕੇ ਬਰੀ ਕਰ ਦਿੱਤੇ ਗਏ ਸਨ। ਇਹਨਾਂ ਵਿੱਚੋਂ ਇੱਕ ਅਕਾਲੀ ਆਗੂ, ਜੀ ਹਾਂ, ਇੱਕ ਅਕਾਲੀ ਆਗੂ ਜਥੇਦਾਰ ਤੋਤਾ ਸਿੰਘ ਦਾ ਮੁੰਡਾ ਬਰਜਿੰਦਰ ਸਿੰਘ ਬਰਾੜ ਸੀ, ਜਿਸ ਨੂੰ ਮੱਖਣ ਬਰਾੜ ਵੀ ਕਹਿੰਦੇ ਹਨ। ਉਹ ਅਤੇ ਉਸ ਦਾ ਦੋਸਤ ਸੁਖਰਾਜ ਸਿੰਘ, ਇਹ ਦੋਵੇਂ ਸਬੂਤਾਂ ਦੀ ਘਾਟ ਕਰਕੇ ਬਰੀ ਕਰ ਦਿੱਤੇ ਗਏ ਸਨ। ਦੋਸਤੋ, ਇਸ ਕੇਸ ਵਿੱਚ 10 ਮੁਲਜ਼ਮਾਂ ਵਿੱਚੋਂ 4 ਤਾਂ ਹੋਏ ਪੁਲਿਸ ਮੁਲਾਜ਼ਮ, 2 ਜਿਹੜੇ ਬਰੀ ਕਰ ਦਿੱਤੇ ਗਏ ਅਤੇ ਬਾਕੀ ਬਚੇ 4। ਦੋਸਤੋ, ਚਾਰਾਂ ਵਿੱਚੋਂ 2 ਮੋਗੇ ਦੇ ਮਸ਼ਹੂਰ ਵਕੀਲ ਸਨ, PS Ranu ਅਤੇ ਕਰਮਵੀਰ ਬਾਠ, ਅਤੇ ਇਸ ਤੋਂ ਇਲਾਵਾ 2 ਔਰਤਾਂ ਸਨ, ਮਨਜੀਤ ਕੌਰ ਅਤੇ ਮਨਪ੍ਰੀਤ ਕੌਰ। ਦੋਸਤੋ, ਮਨਪ੍ਰੀਤ ਕੌਰ ਦੱਸਦੇ ਹਨ ਕਿ ਮਨਜੀਤ ਕੌਰ ਦੀ ਹੀ ਰਿਸ਼ਤੇਦਾਰ ਸੀ। ਆਜੋ ਦੋਸਤੋ, ਫਿਰ ਉਸ ਘਟਨਾਕ੍ਰਮ ਵੱਲ ਵਾਪਸ ਆਉਂਦੇ ਹਾਂ। CBI ਨੇ ਅਦਾਲਤ ਵਿੱਚ ਦੱਸਿਆ ਕਿ SSP Davinder Singh Garcha ਨੇ ਪਹਿਲਾਂ ਮਨਜੀਤ ਕੌਰ ਦੀ ਸ਼ਿਕਾਇਤ ਦੇ ਉੱਪਰ ਇਨਕੁਆਇਰੀ DSP city ਨੂੰ ਮਾਰਕ ਕਰ ਦਿੱਤੀ, ਪਰ ਕੁਝ ਦਿਨਾਂ ਬਾਅਦ ਹੀ SSP Garcha ਨੇ ਉਸ DSP ਤੋਂ ਜਾਂਚ ਵਾਪਸ ਲੈ ਕੇ ਆਪਣੇ ਹੱਥਾਂ ਵਿੱਚ ਜਾਂਚ ਲੈ ਲਈ। ਦੋਸਤੋ, ਮਨਜੀਤ ਕੌਰ ਦੀ ਕੰਪਲੇਂਟ ਕੀ ਸੀ ਪੁਲਿਸ ਕੋਲ? ਉਸ ਕੋਲੋਂ ਜ਼ਬਰਦਸਤੀ ਧੰਦਾ ਕਰਵਾਇਆ ਜਾਂਦਾ ਹੈ, ਗ੍ਰਾਹਕ ਕੋਲ ਭੇਜਣ ਤੋਂ ਬਾਅਦ ਉਸ ਦਾ ਬਣਦਾ ਹਿੱਸਾ ਉਸ ਨੂੰ ਨਹੀਂ ਦਿੱਤਾ ਜਾਂਦਾ। CBI ਨੇ ਕੋਰਟ ਵਿੱਚ ਦੱਸਿਆ ਕਿ ਜਾਂਚ DSP ਦੀ ਥਾਂ ਖੁਦ ਕਰਨ ਵਿੱਚ ਉਸ ਵੇਲੇ ਦੇ ਮੋਗਾ ਦੇ SSP Davinder Singh Garcha, ਉਹਨਾਂ ਦਾ ਇੱਕ ਖਾਸ ਮਕਸਦ ਸੀ, ਜੋ ਉਹਨਾਂ ਨੇ ਕੋਰਟ ਵਿੱਚ ਅੱਗੇ ਜਾ ਕੇ ਸਾਬਤ ਵੀ ਕੀਤਾ। ਹੁਣ ਦੋਸਤੋ, SSP ਸਾਹਿਬ ਦੇ ਹੁਕਮ ਦੇ ਉੱਪਰ ਇੱਕ ਨਵੀਂ FIR ਮੋਗੇ ਥਾਣੇ ਵਿੱਚ ਦਰਜ ਕੀਤੀ ਗਈ। 2007 ਵਿੱਚ ਮੋਗੇ ਦੇ ਸਿਟੀ ਥਾਣੇ ਵਿੱਚ ਇੱਕ ਲੜਕੀ, ਜਿਸ ਦਾ ਨਾਮ ਮਨਪ੍ਰੀਤ ਕੌਰ ਸੀ, ਉਸ ਨਾਲ ਗੈਂਗ ਰੇਪ ਦਾ ਮਾਮਲਾ ਦਰਜ ਕੀਤਾ ਗਿਆ। ਯਾਦ ਰੱਖੋ ਦੋਸਤੋ, ਇਹ ਮਨਪ੍ਰੀਤ ਕੌਰ ਜੋ ਪਹਿਲੀ ਸ਼ਿਕਾਇਤਕਰਤਾ ਸੀ ਮਨਜੀਤ ਕੌਰ, ਉਸ ਦੀ ਹੀ ਰਿਸ਼ਤੇਦਾਰ ਸੀ। ਦੋਸਤੋ, ਇਸ FIR ਵਿੱਚ 50 ਦੇ ਕਰੀਬ ਦੋਸ਼ੀ ਅਤੇ ਅਗਿਆਤਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਸੀ। ਇਹਨਾਂ ਵਿੱਚੋਂ ਮੋਗੇ ਸ਼ਹਿਰ ਦੇ ਕਈ ਕਾਰੋਬਾਰੀ, ਵਪਾਰੀ, ਸੁਨਿਆਰੇ, ਧਨਾਢ ਲੋਕ, ਇੱਥੋਂ ਤੱਕ ਕਿ ਕਈ ਪੱਤਰਕਾਰ ਵੀ ਦੋਸ਼ੀਆਂ ਦੇ ਰੂਪ ਵਿੱਚ ਦਰਜ ਕੀਤੇ ਗਏ ਸਨ। ਜਿਸ ਨਾਲ ਰੇਪ ਹੋਇਆ ਸੀ ਦੋਸਤੋ, ਉਹ ਸੀ ਮਨਜੀਤ ਕੌਰ ਦੀ ਰਿਸ਼ਤੇਦਾਰ ਲੜਕੀ ਮਨਪ੍ਰੀਤ ਕੌਰ। ਦੋਸਤੋ, ਇਸ FIR ਵਿੱਚ ਮਨਪ੍ਰੀਤ ਕੌਰ ਕੋਲੋਂ ਲਿਖਤ ਸ਼ਿਕਾਇਤ ਦਰਜ ਕਰਵਾ ਲਈ ਗਈ ਸੀ। ਦੋਸਤੋ, ਉਹ ਵੀ ਇਸ ਧੰਦੇ ਵਿੱਚ ਸ਼ਾਮਲ ਸੀ। ਬਹੁਤ ਸਾਰੇ ਉਸਦੇ ਗ੍ਰਾਹਕ ਸਨ ਜਿਨ੍ਹਾਂ ਕੋਲ ਉਹ ਜਾ ਚੁੱਕੀ ਸੀ। ਪੁਲਿਸ ਨੇ ਮਨਪ੍ਰੀਤ ਕੌਰ ਕੋਲੋਂ ਉਹਨਾਂ ਦੀ ਸ਼ਨਾਖਤ ਕਰਵਾਈ ਅਤੇ ਪਰਚਾ ਦਰਜ ਕੀਤਾ ਤੇ ਵਸੂਲੀ ਦਾ ਹੁਣ ਖੇਲ ਸ਼ੁਰੂ ਹੋ ਗਿਆ ਖੁੱਲ੍ਹਮ ਖੁੱਲ੍ਹਾ। ਬਹੁਤ ਸਾਰੇ ਇਹੋ ਜਿਹੇ ਬੰਦੇ ਸਨ ਜਿਨ੍ਹਾਂ ਨੇ ਮਨਪ੍ਰੀਤ ਕੌਰ ਦੇ ਨਾਲ ਸੰਬੰਧ ਬਣਾਏ ਸਨ। ਮਨਪ੍ਰੀਤ ਕੌਰ ਨੇ ਉਹਨਾਂ ਧਨਾਢ ਲੋਕਾਂ ਨੂੰ ਪਹਿਚਾਨਿਆ ਤੇ ਉਹਨਾਂ ਕੋਲੋਂ ਵਸੂਲੀ ਕੀਤੀ ਗਈ। ਪਰ ਦੋਸਤੋ, ਇਹਨਾਂ ਵਿੱਚ ਬਹੁਤ ਸਾਰੇ ਅਜਿਹੇ ਲੋਕ ਸਨ ਜਿਨ੍ਹਾਂ ਨੂੰ ਮਨਪ੍ਰੀਤ ਕੌਰ ਨੇ ਨਾ ਤਾਂ ਪਹਿਚਾਨਿਆ ਅਤੇ ਨਾ ਹੀ ਇਹਨਾਂ ਦਾ ਨਾਂ ਲਿਆ, ਪਰ ਪੁਲਿਸ ਨੇ ਉਹਨਾਂ ਦਾ ਨਾਂ ਵੀ ਇਸ ਕੇਸ ਵਿੱਚ, ਇਸ FIR ਵਿੱਚ ਪਾ ਦਿੱਤਾ ਸੀ। ਇੰਜ ਖੁੱਲ੍ਹ ਕੇ ਵਸੂਲੀ ਦਾ ਧੰਦਾ ਚੱਲਣ ਲੱਗ ਪਿਆ ਸੀ। ਨਾਂ FIR ਵਿੱਚੋਂ ਬਾਹਰ ਕੱਢਣ ਦੇ ਨਾਂ ਉੱਪਰ ਉਹਨਾਂ ਕੋਲੋਂ ਲੱਖਾਂ ਰੁਪਏ ਵਸੂਲ ਕੀਤੇ ਜਾਣ ਲੱਗੇ। ਹੁਣ ਦੋਸਤੋ, ਇਹ ਕੇਸ ਜ਼ਬਰਦਸਤੀ ਧੰਦਾ ਕਰਵਾਉਣ ਦਾ ਨਾ ਹੋ ਕੇ ਐਕਸਟੋਰਸ਼ਨ ਦਾ ਹੋ ਗਿਆ ਸੀ, ਜ਼ਬਰਦਸਤੀ ਵਸੂਲੀ ਦਾ, ਉਗਰਾਹੀ ਦਾ। ਮੋਗੇ ਦੇ ਕਹਿੰਦੇ ਕਹਾਂਦੇ ਵਪਾਰੀਆਂ, ਧਨਾਢਾਂ ਤੋਂ ਫੋਨ ਕਰਕੇ ਪੁਲਿਸ ਦੁਆਰਾ ਉਗਰਾਹੀ ਕੀਤੀ ਜਾ ਰਹੀ ਸੀ।
ਇਹਨਾਂ ਵਿੱਚੋਂ ਹੀ ਇੱਕ ਸੀ ਮੋਗੇ ਦੇ ਭਾਗੀਕੇ ਪਿੰਡ ਦਾ ਨਿਵਾਸੀ ਰਣਜੀਤ ਸਿੰਘ। ਦੋਸਤੋ, ਉਸ ਕੋਲੋਂ ਵੀ ਮੋਗਾ ਸਿਟੀ ਦੇ SHO Amarjit Singh ਦੁਆਰਾ 50,000 ਰੁਪਏ ਦੀ ਮੰਗ ਕੀਤੀ ਗਈ। ਦੋਸਤੋ, ਮੋਗੇ ਦੇ ਭਾਗੀਕੇ ਪਿੰਡ ਦਾ ਨਿਵਾਸੀ ਰਣਜੀਤ ਸਿੰਘ, ਉਸ ਕੋਲੋਂ ਜਦੋਂ 50,000 ਰੁਪਏ ਮੰਗੇ ਗਏ ਅਮਰਜੀਤ ਸਿੰਘ ਦੁਆਰਾ, ਜੋ ਉਸ ਵੇਲੇ SHO ਸੀ, ਤਾਂ ਉਸਨੇ ਤੰਗ ਆ ਕੇ 50,000 ਦੀ ਵਸੂਲੀ ਦੀ ਕਾਲ ਦੀ ਰਿਕਾਰਡਿੰਗ ਕਰਕੇ ਆਪਣੇ ਕੋਲ ਸਾਂਭ ਲਈ। ਉਹ ਇਹਨਾਂ ਦੀ ਬਲੈਕਮੇਲਿੰਗ ਤੋਂ ਤੰਗ ਆ ਕੇ ਇਨਸਾਫ ਲਈ ਪਹੁੰਚ ਗਿਆ ਸੀ ADGP Punjab law and order ਕੋਲ। ਦੋਸਤੋ, ਪੰਜਾਬ ਪੁਲਿਸ ਵਿੱਚ ਇਮਾਨਦਾਰ ਅਧਿਕਾਰੀ ਵੀ ਹਨ। ਇਮਾਨਦਾਰ ਅਫਸਰ ਨੇ ਉਹਨਾਂ ਦੀ ਗੱਲ ਸੁਣ ਲਈ। ਉਸ ਨੂੰ DIG ਲੁਧਿਆਣੇ ਕੋਲ ਲਿਖਤੀ ਸ਼ਿਕਾਇਤ ਦਰਜ ਕਰਵਾਉਣ ਲਈ ਭੇਜ ਦਿੱਤਾ ਗਿਆ। ਰਣਜੀਤ ਸਿੰਘ ਨੇ ਆਪਣੀ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਅਤੇ ਸਬੂਤ ਅਤੇ ਰਿਕਾਰਡਿੰਗ ਉਹ ਸਭ ਕੁਝ ਪੁਲਿਸ ਕੋਲ ਜਮ੍ਹਾਂ ਕਰਵਾ ਦਿੱਤੇ। ਹੁਣ ਦੋਸਤੋ, ਇਸ ਕੇਸ ਦੀ ਇਨਕੁਆਇਰੀ ਸੌਂਪੀ ਗਈ ਸੀ SPD Bhupinder Singh ਨੂੰ। SPD Bhupinder Singh ਦੀ ਇਨਕੁਆਇਰੀ ਵਿੱਚ ਇਹ ਸਾਰੀਆਂ ਗੱਲਾਂ ਸੱਚ ਪਾਈਆਂ ਗਈਆਂ। ਦੋਸਤੋ, ਫਿਰ ਪੰਜਾਬ ਪੁਲਿਸ ਨੇ ਹੀ ਦਰਜ ਕੀਤੀ FIR number 198। ਦੋਸਤੋ, ਯਾਦ ਰੱਖੋ, ਇਸੇ FIR number 198 ਦੇ ਆਧਾਰ ਤੇ ਹੀ CBI ਨੇ ਕੇਸ ਟੇਕ ਓਵਰ ਕੀਤਾ ਸੀ। ਦੋਸਤੋ, ਇਸ ਇਨਕੁਆਇਰੀ ਦੀ ਰਿਪੋਰਟ ਦੇ ਮੁਤਾਬਕ ਮੁੱਖ ਮੁਲਜ਼ਮ ਸਨ SHO city Amarjit Singh ਅਤੇ ਮਨਪ੍ਰੀਤ ਕੌਰ ਅਤੇ ਮਨਜੀਤ ਕੌਰ। ਜਦੋਂ ਮੋਗੇ ਦੇ SHO Amarjit Singh ਨੂੰ ਹਟਾਇਆ ਗਿਆ ਤਾਂ ਉਹਨਾਂ ਦੀ ਥਾਂ ਨਵੇਂ SHO ਲੱਗੇ ਸਨ ਰਮਨ ਕੁਮਾਰ। ਇਹ ਨਵੇਂ SHO Raman Kumar, ਉਹ ਵੀ ਪੁਰਾਣਿਆਂ ਨਾਲ ਹੀ ਮਿਲੇ ਹੋਏ ਨਿਕਲੇ। ਦੋਸਤੋ, ਜਦੋਂ ਇਹ ਤਿੰਨੋਂ ਅਪਰਾਧੀ ਘੋਸ਼ਿਤ ਕਰ ਦਿੱਤੇ ਗਏ ਤੇ ਫਰਾਰ ਘੋਸ਼ਿਤ ਕਰ ਦਿੱਤੇ ਗਏ ਤਾਂ SHO Raman Kumar ਦੱਸਦੇ ਹਨ ਕਿ ਉਹ ਹਰਿਆਣੇ ਦੇ ਕਰਨਾਲ ਵਿੱਚ ਜਾ ਕੇ ਉਹਨਾਂ ਨੂੰ ਮਿਲ ਕੇ ਵੀ ਆਇਆ ਸੀ। ਜਦੋਂ ਦੋਸਤੋ ਇਸ ਕੇਸ ਵਿੱਚ ਜਾਂਚ ਹੋਈ ਤਾਂ SHO Raman Kumar ਇਹਨਾਂ ਤਿੰਨਾਂ ਦੋਸ਼ੀਆਂ ਨੂੰ ਭਜਾਉਣ ਦਾ ਦੋਸ਼ੀ ਵੀ ਪਾਇਆ ਗਿਆ। ਦੋਸਤੋ, ਇਹ ਮਾਮਲਾ 2007 ਵਿੱਚ ਵਾਹਵਾ ਹਾਈ ਪ੍ਰੋਫਾਈਲ ਹੋ ਗਿਆ ਸੀ, ਕਿਉਂਕਿ ਦੋਸ਼ੀਆਂ ਵਿੱਚ ਇੱਕ ਦੋਸ਼ੀ ਬਰਜਿੰਦਰ ਸਿੰਘ ਬਰਾੜ, ਜਿਸ ਨੂੰ ਮੱਖਰ ਬਰਾੜ ਵੀ ਕਿਹਾ ਜਾਂਦਾ ਹੈ, ਉਹ ਉਸ ਵੇਲੇ ਦੇ ਅਕਾਲੀ ਮੰਤਰੀ, ਜੀ ਹਾਂ, ਉਸ ਵੇਲੇ ਦੇ ਸਿੱਖਿਆ ਮੰਤਰੀ ਤੋਤਾ ਸਿੰਘ ਜੀ ਦਾ ਸੁਪੁੱਤਰ ਸੀ। ਆਖਰ Punjab ਐਂਡ ਹਰਿਆਣਾ ਹਾਈ ਕੋਰਟ ਨੇ ਸਵੈ ਮੋਟੋ ਲੈਂਦੇ ਹੋਏ ਇਹ ਮਾਮਲਾ ਪੰਜਾਬ ਪੁਲਿਸ ਤੋਂ ਲੈ ਕੇ CBI ਨੂੰ ਰੈਫਰ ਕਰ ਦਿੱਤਾ। ਦੋਸਤੋ, ਹੁਣ ਕੇਸ ਚਲਾ ਗਿਆ ਸੀ CBI ਕੋਲ। CBI ਨੇ ਨਿਰਪੱਖਤਾ ਨਾਲ ਜਾਂਚ ਕੀਤੀ। CBI ਨੂੰ ਬਹੁਤ ਸਾਰੇ ਸਬੂਤ ਮਿਲੇ, ਕਾਲ ਰਿਕਾਰਡਿੰਗ ਵੀ ਮਿਲੀਆਂ। ਇਸ ਕੇਸ ਵਿੱਚ ਵਸੂਲੀ ਕਾਂਡ ਵਿੱਚ ਚਾਰ ਪੁਲਿਸ ਅਧਿਕਾਰੀ SSP Moga Davinder Singh Garcha, SP headquarter Paramdeep Singh Sandhu, SHO Amarjit Singh ਅਤੇ SHO Raman Kumar, ਇਹ ਚਾਰੋਂ ਦੋਸ਼ੀ ਪਾਏ ਗਏ। ਅਦਾਲਤ ਨੇ ਪ੍ਰੀਵੈਂਸ਼ਨ ਆਫ ਕਰਪਟ ਐਕਟ ਦੀ ਧਾਰਾ 13 ਦੇ ਤਹਿਤ ਇਹਨਾਂ ਨੂੰ ਦੋਸ਼ੀ ਮੰਨਿਆ। SSP ਅਤੇ SP section 11B 1D ਅਤੇ ਧਾਰਾ 13(2) ਦੇ ਤਹਿਤ ਦੋਸ਼ੀ ਪਾਏ ਗਏ। SHO Raman Kumar ਧਾਰਾ 384, ਜੋ ਜ਼ਬਰਦਸਤੀ ਵਸੂਲੀ ਲਈ ਬਣੀ ਹੋਈ ਹੈ, ਉਸ ਦੇ ਤਹਿਤ ਦੋਸ਼ੀ ਠਹਿਰਾਏ ਗਏ। ਇਸ ਤੋਂ ਇਲਾਵਾ ਦੋਸਤੋ, SHO Amarjit Singh, ਉਹਨਾਂ ਦੇ ਉੱਪਰ ਧਾਰਾ 384 ਅਤੇ ਧਾਰਾ 511 ਦੇ ਤਹਿਤ ਜੋ ਜ਼ਬਰਦਸਤ ਵਸੂਲੀ ਕਰਨ ਦੀ ਕੋਸ਼ਿਸ਼, ਉਸ ਦੇ ਦੋਸ਼ ਸਾਬਿਤ ਹੋਏ। ਉਹਨਾਂ ਨੂੰ 6 ਸਾਲ ਦੀ ਸਜ਼ਾ ਅਤੇ ਨਾਲ ਹੀ 6 ਮਹੀਨੇ ਦੀ ਹੋਰ ਸਜ਼ਾ ਹੋਈ ਅਤੇ 2.5 ਲੱਖ ਦਾ ਜੁਰਮਾਨਾ ਵੀ ਉਹਨਾਂ ਨੂੰ ਭਰਨਾ ਪਵੇਗਾ।
ਕੁੱਲ ਮਿਲਾ ਕੇ ਦੋਸਤੋ, ਇਹ 5 ਸਾਲ ਦੀ ਸਜ਼ਾ ਤਾਂ ਭੁਗਤਣਗੇ ਹੀ। ਵੈਸੇ ਦੋਸਤੋ, ਸਜ਼ਾ ਇਹਨਾਂ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਪੈਸੇ ਤਾਂ ਇਹਨਾਂ ਲਈ ਕੋਈ ਮਾਇਨੇ ਰੱਖਦੇ ਹੀ ਨਹੀਂ ਹੋਣਗੇ, ਕਿਉਂਕਿ ਇਹੋ ਜਿਹੇ ਕਈ ਲੱਖਾਂ ਇਹ ਆਪਣੀ ਸਰਵਿਸ ਦੇ ਦੌਰਾਨ ਵਸੂਲ ਚੁੱਕੇ ਹੋਣੇ। ਦੋਸਤੋ, ਇਸ ਕੇਸ ਦੀ ਕਿੰਗ ਪਿੰਨ ਸੀ ਮਨਜੀਤ ਕੌਰ, ਜਿਸ ਨੇ ਪੁਲਿਸ ਨਾਲ ਮਿਲੀ ਭੁਗਤ ਕਰਕੇ ਆਪਣੇ ਗ੍ਰਾਹਕਾਂ, ਅਮੀਰ ਗ੍ਰਾਹਕਾਂ ਤੋਂ ਲੱਖਾਂ ਰੁਪਏ ਵਸੂਲੇ ਸਨ। ਪਰ ਅਖੀਰ ਦੋਸਤੋ, ਜਦੋਂ ਉਹ ਸਰਕਾਰੀ ਗਵਾਹ ਬਣੀ ਤਾਂ ਉਸ ਦੀ ਅਤੇ ਉਸ ਦੇ ਪਤੀ ਦੀ ਅਣਪਛਾਤੇ ਗੈਂਗਸਟਰਾਂ ਨੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਦੋਸਤੋ, ਇਹ ਹੱਤਿਆ ਸੀ ਜਾਂ ਕਤਲ, ਸਬੂਤ ਮਿਟਾਉਣ ਲਈ ਕਤਲ, ਇਹ ਇੱਕ ਸਵਾਲ ਬਣ ਕੇ ਰਹਿ ਗਿਆ ਹੈ। ਅੰਤ ਵਿੱਚ ਦੋਸਤੋ, ਇਸ ਸਟੋਰੀ ਤੋਂ ਇਹ ਸਿੱਖਿਆ ਜਾ ਸਕਦਾ ਹੈ ਕਿ ਅੰਤ ਬੁਰੇ ਦਾ ਬੁਰਾ, ਜਾਂ ਇੰਜ ਕਹਿ ਲਈਏ ਕਿ ਬੁਰੇ ਕੰਮ ਦਾ ਨਤੀਜਾ ਬੁਰਾ ਹੀ ਹੁੰਦਾ ਹੈ। ਸੋ ਦੋਸਤੋ, ਚੋਰ ਨੂੰ ਖਾਂਦੇ ਵੇਖ ਕੇ ਜਲੋ ਨਾ, ਸਗੋਂ ਉਸ ਨੂੰ ਪੈਂਦਿਆਂ ਵੇਖ ਕੇ ਉਸ ਤੋਂ ਸਬਕ ਲਵੋ। ਬਾਕੀ ਇਸ ਕਹਾਣੀ ਵਿੱਚ ਦੋਸਤੋ 6 ਪਾਤਰ ਹੋਰ ਵੀ ਹਨ। 4 ਪੁਲਿਸ ਅਧਿਕਾਰੀ ਜਿਨ੍ਹਾਂ ਨੂੰ ਸਜ਼ਾ ਹੋ ਗਈ, ਉਹਨਾਂ ਤੋਂ ਇਲਾਵਾ 2 ਵਕੀਲ, ਇੱਕ PS Ranu ਅਤੇ ਦੂਜਾ ਕਰਮਵੀਰ ਬਾਠ। ਇਹ ਦੋਵੇਂ ਵੀ ਵਾਅਦਾ ਮੁਆਫਕ ਸਰਕਾਰੀ ਗਵਾਹ ਬਣ ਗਏ ਸਨ, ਮਨਜੀਤ ਕੌਰ ਅਤੇ ਮਨਪ੍ਰੀਤ ਕੌਰ ਵਾਂਗ। ਇੰਜ ਦੋਸਤੋ, 10 ਮੁਲਾਜ਼ਮਾਂ ਵਿੱਚੋਂ ਬਾਕੀ ਬਚੇ ਸਨ 2, ਇੱਕ ਜਥੇਦਾਰ ਤੋਤਾ ਸਿੰਘ ਜੀ ਦਾ ਮੁੰਡਾ ਮੱਖਰ ਬਰਾੜ ਅਤੇ ਉਸ ਦਾ ਇੱਕ ਦੋਸਤ ਸੁਖਰਾਜ ਸਿੰਘ। ਉਹ ਦੋਵੇਂ ਸਬੂਤਾਂ ਦੀ ਘਾਟ ਕਰਕੇ ਦੋਸਤੋ ਬਰੀ ਹੋ ਗਏ ਸਨ। ਦੋਸਤੋ, ਇਹੋ ਜਿਹੇ ਸੈਕਸ ਰੈਕਟ ਸ਼ਹਿਰਾਂ ਵਿੱਚ ਆਮ ਚੱਲਦੇ ਹਨ, ਖਾਸ ਕਰਕੇ ਮਹਾਨਗਰਾਂ ਵਿੱਚ। ਪਰ ਕੀ ਇਹ ਦੋਸਤੋ ਬਿਨਾਂ ਸਿਆਸੀ ਸਰਪ੍ਰਸਤੀ ਜਾਂ ਪੁਲਿਸ ਦੀ ਸ਼ਹਿ ਤੋਂ ਚੱਲ ਸਕਦੇ ਹਨ? ਸ਼ਾਇਦ ਨਹੀਂ। ਜਿੰਨਾ ਹੋ ਸਕੇ ਦੋਸਤੋ, ਮੰਦੇ ਕੰਮਾਂ ਤੋਂ ਬਚੋ। ਪਰ ਜੇ ਦੋਸਤੋ ਬਲੈਕਮੇਲਿੰਗ ਦਾ ਸ਼ਿਕਾਰ ਹੋ ਜਾਵੋ ਤਾਂ ਪੁਲਿਸ ਕੋਲ, ਸੀਨੀਅਰ ਪੁਲਿਸ ਅਧਿਕਾਰੀਆਂ ਕੋਲ ਜ਼ਰੂਰ ਜਾਓ ਅਤੇ ਉੱਥੇ ਜਾ ਕੇ ਸੱਚ ਅਤੇ ਸਿਰਫ ਸੱਚ ਹੀ ਉਹਨਾਂ ਨੂੰ ਦੱਸੋ। ਜੀ ਹਾਂ ਦੋਸਤੋ, ਬਲੈਕਮੇਲਿੰਗ ਦੇ ਕੇਸਾਂ ਵਿੱਚ ਇੱਕ ਪੁਲਿਸ ਹੀ ਹੈ ਜੋ ਤੁਹਾਨੂੰ ਬਚਾ ਸਕਦੀ ਹੈ। ਜਿਵੇਂ ਦੋਸਤੋ ਇਸ ਕੇਸ ਵਿੱਚ ਰਣਜੀਤ ਸਿੰਘ ਨੇ ਆਪਣੇ ਆਪ ਨੂੰ ਬਲੈਕਮੇਲ ਕਰਨ ਦੇ ਉੱਪਰ ਕੀਤਾ ਸੀ, ਤੁਸੀਂ ਵੀ ਉਂਝ ਹੀ ਕਰੋ ਜੇ ਕਦੇ ਜ਼ਿੰਦਗੀ ਵਿੱਚ ਤੁਹਾਨੂੰ ਬਲੈਕਮੇਲਿੰਗ ਦਾ ਸਾਹਮਣਾ ਕਰਨਾ ਪੈਂਦਾ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਇਹ ਬੈਕਗ੍ਰਾਉਂਡ 2007 ਤੋਂ ਮਸਲਾ ਸਾਹਮਣੇ ਆਇਆ ਸੀਗਾ। ਇੱਕ ਲੜਕੀ ਸੀਗੀ ਮਨਪ੍ਰੀਤ ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ 1 ਥਾਣੇ 'ਚ। ਉਦੋਂ ਰਮਨ ਕੁਮਾਰ SHO ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ, ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਇੱਕ ਦੋ ਕੌਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ ਉਹਦੇ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵਾਂਗੂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰਮਨ ਕੁਮਾਰ SHO ਨੂੰ ਬਦਲ ਕੇ ਅਮਰਜੀਤ ਲਾਤਾ ਸੀ। ਅਮਰਜੀਤ ਦਾ ਮੈਨੂੰ ਫੋਨ ਆਉਂਦਾ 1 ਤਰੀਕ ਨੂੰ, ਉਹਨੇ ਮੈਥੋਂ 50,000 ਦੀ ਡਿਮਾਂਡ ਕੀਤੀ। ਮੈਂ ਉਹਨੂੰ ਕਿਹਾ ਸੀ ਵੀ ਮੈਂ ਇਸ ਕੰਮ 'ਚ ਹੈ ਨਹੀਂ। ਫਿਰ ਇਹਨਾਂ ਨੇ ਕਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਗਈ ਆ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਪਰਚਾ ਦਰਜ ਦਿੱਤਾ ਸੀ ਸਾਡੇ 6 ਜਣਿਆਂ ਤੇ।